ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹਾਂ। ਅੱਜ ਦਾ ਬਲੌਗ ਆਪਾਂ ਲੱਗੇ ਹਾਂ ਸ਼ੁਰੂ ਕਰਨ ਤੇ ਬੜਾ ਇੰਟਰਸਟ ਹੋਣਾ ਤੇ ਕੋਈ ਵੀ ਚੀਜ਼ ਤੁਸੀਂ ਮਿਸ ਨਾ ਕਰ ਜਿਓ, ਇਸ ਕਰਕੇ ਤੁਸੀਂ ਸਾਰਾ ਬਲੌਗ ਦੇਖੋਗੇ ਤਾਂ ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਲੱਗੂਗਾ। ਤੇ ਅੱਜ ਦਾ ਬੜਾ ਐਕਸਾਈਟਿਡ ਕਿਉਂਕਿ ਮੇਰੀ ਬੇਟੀ ਆਈ ਹੋਈ ਹੈ ਤੇ ਇਸ ਕਰਕੇ ਅੱਜ ਅਸੀਂ ਖੂਬ ਮਸਤੀ ਕਰਨੀ ਹੈ, ਇੰਜੋਏ ਕਰਨਾ ਤੇ ਦਿਨ। ਤੇ ਅੱਜ ਬਸ ਆਪਾਂ ਚੱਲੀਏ ਹੋਈਏ ਤਿਆਰ ਤੇ ਆਪਾਂ ਕਿੱਥੇ ਕਿੱਥੇ ਗੇੜੇ ਕੱਢਦੇ ਹਾਂ ਤੇ ਕਿੱਧਰ ਨੂੰ ਚੱਲੇ ਹਾਂ ਤੇ ਮੈਂ ਤੁਹਾਨੂੰ ਦਿਖਾਉਂਗੀ। ਤੇ ਬੇਟੀ ਮੇਰੇ ਪਿੱਛੇ ਆ ਕੇ ਤੇ ਮੇਰੀ ਤਿਆਰ ਹੋਣ ਲੱਗੀ ਸੀ ਤੇ ਮੇਰੀ ਬਣਾਉਣ ਲੱਗੀ ਵੀਡੀਓ ਤੇ ਕਹਿੰਦੀ ਮੰਮੀ ਮੈਂ ਬਣਾਉਣੀ ਹੈ, ਤੇਰੇ ਨਾਲ ਕਰਦੀ ਹਾਂ ਅੱਜ ਹੈਲਪ। ਤੇ ਇਹ ਕਦੀ ਕਦੀ ਆਉਂਦੀ ਹੁੰਦੀ ਹੈ ਫਿਰ ਇੱਕ ਦੋ ਦਿਨ ਰਹਿਣ ਲਈ। ਤੇ ਆਪਾਂ ਮੇਕਅਪ ਤਾਂ ਮੈਂ ਕੋਈ ਕਰਦੀ ਨਹੀਂ, ਇਹ ਤਾਂ ਮੈਨੂੰ ਲੱਗਦਾ ਹੁਣ ਸਾਰਿਆਂ ਨੂੰ ਪਤਾ ਹੀ ਹੋਣਾ, ਕੋਈ ਵੀ ਮੇਕਅਪ ਨਹੀਂ ਮੈਂ ਕਰਦੀ, ਇਕੱਲਾ ਕਰਦੀ ਹਾਂ। ਤਾਂ ਲਿਪਸਟਿਕ ਕਦੇ ਮੈਂ ਲਾਉਂਦੀ ਨਹੀਂ ਤੇ ਨਾ ਹੀ ਮੇਰੇ ਸ਼ਾਮ ਤੱਕ ਲਹਿੰਦੀ ਆ ਇਹ, ਤੇ 24 ਆਵਰ ਵਾਲੀ ਆ, ਮੈਂ ਉਹੀ ਜਿਹੀ ਲਿਪਸਟਿਕ ਲਾਉਂਦੀ ਹਾਂ। ਤੇ ਮੇਕਅਪ ਮੈਂ ਕਦੇ ਲਾਇਆ ਨਹੀਂ, ਜਿਸ ਲਾਤੀ ਤਾਂ ਕਦੇ ਕਦੇ ਕਰੀਮ ਲਾ ਲਈ ਤੇ ਜਾਂ ਫਿਰ ਆਪਾਂ ਜਿਹੜੇ ਅੱਜ ਕੱਲ੍ਹ ਰੈਮਡੀਆਂ ਚੱਲਦੀਆਂ ਆਪਣੇ ਘਰਾਂ ਦੇ ਵਿੱਚ ਫੇਸ ਸਾਫ਼ ਕਰਨ ਨੂੰ, ਆਪਾਂ ਮਾਸਕ ਵਗੈਰਾ ਲਗਾ ਲਿਆ ਤਾਂ ਉਹ ਲਗਾ ਲਿਆ। ਤੇ ਮੈਂ ਹੋ ਗਈ ਤਿਆਰ। ਤੇ ਲਓ ਜੀ ਆਪਾਂ ਬੰਨ੍ਹ ਲਿਆ ਜੂੜਾ, ਤੇ ਜੂੜਾ ਵੀ ਮੈਂ ਕਿਹਾ ਚੱਲ ਅੱਜ ਥੋੜ੍ਹਾ ਜਿਹਾ ਕਲਿੱਪ ਲਗਾ ਕੇ ਤੇ ਰਾਊਂਡ ਵਗੈਰਾ ਬਣਾ ਕੇ ਚੱਲਦੇ ਹਾਂ, ਥੋੜ੍ਹਾ ਜਿਹਾ ਸਟਾਈਲ ਬਣਾਉਂਦੇ ਹਾਂ। ਬਣਾਇਆ ਤਾਂ ਉੱਦਾਂ ਗੋਲ ਹੀ ਆ ਤੇ ਕਲਿੱਪ ਲਗਾਇਆ ਹੈ। ਤੇ ਹੁਣ ਅਸੀਂ ਪਹੁੰਚ ਗਏ ਆਪਣੇ ਟਾਊਨ ਸਿਟੀ ਦੇ ਵਿੱਚ, ਜਿੱਥੇ ਅਸੀਂ ਘੁੰਮਾਂ ਫਿਰਾਂਗੇ, ਸ਼ੋਪਿੰਗ ਕਰਾਂਗੇ, ਇਹੋ ਜਿਹਾ ਕੁਛ ਕਰਦੇ ਹਾਂ, ਦੇਖਦੇ ਹਾਂ ਕੀ ਕੀ ਕਰਦੇ ਹਾਂ। ਤੇ ਪਲੈਨਿੰਗ ਸਾਡਾ ਕੋਈ ਹੈ ਨਹੀਂ ਅੱਜ, ਅਸੀਂ ਹੈਗੇ ਤੇ ਬਸ ਇੰਜੋਏ ਕਰਨ ਆਏ ਹਾਂ। ਡੇਟ ਸੀਗਾ ਤੇ ਵਿਹਲੇ ਸੀਗੇ ਤੇ ਕਹਿੰਦੇ ਚਲੋ ਆਪਾਂ ਇੰਜੋਏ ਕਰੀਏ। ਲਓ ਜੀ ਆਹ ਮਸਾਜ ਵਾਲੀ ਮਸ਼ੀਨ ਦਿਸ ਗਈ ਸਾਨੂੰ ਤੇ ਹੁਣ ਅਸੀਂ ਹੁਣ ਦੇਖਦੇ ਕਿ ਕਿੱਦਾਂ ਮਸਾਜ ਕਰਦੀ ਆ। ਇਹ ਮੋਢੇ ਦੀ, ਢੂਈ ਦੀ, ਜਿੱਦਾਂ ਵੀ ਮਸਾਜ ਮਰਜ਼ੀ ਕਰ ਲਓ। ਤੇ ਇਹ ਹੈਗਾ ਜੀ ਆਪਣਾ ਟਾਊਨ ਸੈਂਟਰ ਤੇ ਇਹ ਕਾਫੀ ਸੋਹਣਾ ਤੇ ਕਾਫੀ ਵਧੀਆ ਇਹ ਟਾਊਨ ਸੈਂਟਰ ਹੈਗਾ ਆ। ਬਿਜ਼ੀ ਹੁੰਦਾ ਆਲਵੇਜ਼ ਤੇ ਅਸੀਂ ਆਏ ਥੋੜ੍ਹਾ ਜਿਹਾ ਅਰਲੀ, ਇਸ ਕਰਕੇ ਥੋੜ੍ਹਾ ਜਿਹਾ ਕੁਆਇਟ ਆ। ਤੇ ਹੁਣ ਅਸੀਂ ਕਹਿੰਦੇ ਪਹਿਲਾਂ ਆਪਾਂ ਗੇੜਾ ਕੱਢ ਕੇ ਆਉਂਦੇ ਹਾਂ, ਸ਼ੋਪਿੰਗ ਸ਼ੂਪਿੰਗ ਕਰਦੇ ਮਾੜੀ ਮੋਟੀ, ਤੇ ਫਿਰ ਉਹ ਤੋਂ ਬਾਅਦ ਆਪਾਂ ਜਾਵਾਂਗੇ ਖਾਣਾ ਖਾਣ। ਹੁਣ ਸਾਡੀ ਪਲੈਨਿੰਗ ਇਹ ਬਣੀ ਆ ਤੇ ਆਪਾਂ ਤੁਰੇ ਜਾਂਦੇ ਵੜ ਗਏ ਕੱਪੜਿਆਂ ਵਾਲੀਆਂ ਸ਼ੋਪਾਂ ਦੇ ਵਿੱਚ। ਲਓ ਜੀ ਇੱਥੋਂ ਅਸੀਂ ਖਰੀਦ ਲਈ ਇੱਕ ਜੈਕਟ। ਤੇ ਇਹ ਸਾਡਾ ਦੇਖ ਲਓ ਜੀ ਟਾਊਨ ਇਨਸਾਈਡ ਦੇ ਆ ਤੇ ਹਜੇ ਬਾਹਰਲੀ ਸਾਈਡ ਅਸੀਂ ਗਏ ਨਹੀਂ, ਅਸੀਂ ਇਨਸਾਈਡ ਦੇ ਫਿਰਦੇ ਹਾਂ। ਤੇ ਇਹ ਕਾਫੀ ਟਾਊਨ ਵਧੀਆ ਹੈ ਕਿਉਂਕਿ ਇੱਥੇ ਸ਼ਿਪ ਵਗੈਰਾ ਸਾਈਡਾਂ 'ਤੇ ਖੜ੍ਹਦੇ ਆਣ ਕੇ ਤੇ ਉਹ ਜਿਹੜੇ ਬਾਹਰਲੀਆਂ ਕੰਟਰੀਆਂ ਤੋਂ, ਫੋਰਨ ਕੰਟਰੀਆਂ ਤੋਂ ਆਉਂਦੇ ਆ ਤੇ ਲੋਕ ਇੱਥੇ ਸ਼ੋਪਿੰਗ ਕਰਨ ਆਉਂਦੇ ਆ। ਤੇ ਭਾਂਡਿਆਂ ਵਾਲੀ ਦੁਕਾਨ 'ਚ ਵੜ ਗਏ। ਜੇ ਆਪਣੇ ਲੇਡੀਜ਼ ਹੋਣ ਤੇ ਭਾਂਡਿਆਂ ਵਾਲੀ ਦੁਕਾਨ 'ਚ ਨਾ ਵੜੇ, ਇਹ ਤਾਂ ਕਦੀ ਹੋ ਹੀ ਨਹੀਂ ਸਕਦਾ ਨਾ। ਤੇ ਜੋ ਲੈਣਾ ਤਾਂ ਡਿਫਰੈਂਟ ਗੱਲ ਆ, ਪਰ ਭਾਂਡਿਆਂ ਵਾਲੀ ਦੁਕਾਨ 'ਚ ਇਹ ਨਹੀਂ ਹੋ ਸਕਦਾ ਵੀ ਕੋਈ ਅੱਗੇ ਪਿੱਛੇ ਲੰਘ ਜਾਵੇ, ਛੱਡ ਜੇ ਭਾਂਡੇ ਨਾ ਦੇਖੇ ਜਾਂ ਕੱਪੜੇ ਨਾ ਦੇਖਣ। ਤੇ ਆਪਾਂ ਵੜ ਗਏ ਭਾਂਡਿਆਂ ਵਾਲੇ 'ਚ ਤੇ ਇੱਥੋਂ ਭਾਂਡੇ ਅਸੀਂ ਕੋਈ ਲਏ ਨਹੀਂ, ਇੱਕ ਦੋ ਬੇਟੀ ਨੇ ਕੱਪ ਲਿਆ, ਕਹਿੰਦੀ ਮੈਂ ਲੈਣਾ ਆ। ਆਹ ਦੇਖੋ ਜੀ ਕਿੰਨੀ ਸੋਹਣੀ ਸਾਡੀ ਜਗ੍ਹਾ ਬਣੀ ਹੋਈ ਆ। ਤੇ ਇਹ ਸ਼ੋਪਿੰਗ ਕਰਕੇ ਤੇ ਇੱਕ ਜੈਕਟ ਲੈ ਲਈ ਤੇ ਇਹ ਪਿਓ ਧੀ ਤੁਰ ਪਏ ਮੇਰੇ ਮੂਹਰੇ ਤੇ ਮੈਂ ਹੈਗੀ ਪਿੱਛੇ। ਮੈਂ ਕਿਹਾ ਚਲੋ ਮੈਂ ਨਾ ਥੋੜ੍ਹੇ ਜਿਹੇ ਇੱਥੋਂ ਮੈਂ ਵਿਊ ਬਣਾਵਾਂ ਥੋੜ੍ਹੇ ਜਿਹਾ ਤੇ ਦਿਖਾਵਾਂ, ਤੇ ਆ ਮੈਂ ਤੁਰੀ ਜਾਂਦੀ ਪਿੱਛੇ।
ਠੰਡ ਦੇ ਦਿਨ ਆ, ਜੈਕਟਾਂ ਜੁਕਟਾਂ ਚੰਗੀਆਂ ਪਾਈਆਂ ਹੋਈਆਂ ਸਾਡੇ, ਤੇ ਇੱਕ ਵੈਦਰ ਵੀ ਮੀਂਹ ਜਿਹਾ ਵੀ ਪਈ ਜਾਂਦਾ ਤੇ ਉਹ ਵੀ। ਤੇ ਹੁਣ ਆਪਾਂ ਪਲਾਨ, ਵੱਜ ਗਿਆ ਦੁਪਹਿਰ ਦਾ 1, ਤੇ ਹੁਣ ਆਪਾਂ ਕਹਿੰਦੇ ਚਲੋ ਲੰਚ ਕਰਦੇ ਹਾਂ। ਆਪਾਂ ਇੱਥੇ ਆ ਗਏ, ਇਹ ਬਹੁਤ ਸੋਹਣਾ ਰੈਸਟੋਰੈਂਟ ਹੈਗਾ ਆ ਤੇ ਬਹੁਤ ਨਾਈਸ ਚੀਜ਼ਾਂ ਮਿਲਦੀਆਂ ਆ। ਤੇ ਇਹ ਮਜ਼ਾਕ ਕਰਨ ਲੱਗੇ, ਬਾਹਰ ਕੰਬਲ ਜਿਹੇ ਪਏ ਸੀ, ਕਹਿੰਦੇ ਆ ਮਨਿੰਦਰ ਆਪਣੇ ਕੰਬਲ ਉੱਤੇ ਲੈਣ ਵਾਲੇ, ਕਹਿੰਦੀ ਨਹੀਂ ਮੰਮੀ, ਇਹ ਜਿਹੜੇ ਬਾਹਰ ਲੋਕ ਬਹਿੰਦੇ ਆ ਠੰਡ ਦੇ ਵਿੱਚ ਬੈਂਚਾਂ 'ਤੇ ਬਹਿੰਦੇ, ਉਹਨਾਂ ਲਈ ਕੰਬਲ ਆ, ਜੇ ਖਾਣਾ ਖੁਣਾ ਕੰਬਲ ਲੈ ਕੇ ਖਾਣਾ ਤੁਸੀਂ ਕੰਬਲ ਲੈ ਕੇ ਵੀ ਦੇਖ ਲਓ, ਐਡੀ ਵੱਡੀਆਂ ਸਹੂਲਤਾਂ ਰੱਖੀਆਂ ਇਹਨਾਂ ਨੇ ਇੱਥੇ। ਤੇ ਹੁਣ ਅਸੀਂ ਟੇਬਲ ਸਾਡਾ ਬੁਕਿੰਗ ਸੀ ਤੇ ਟੇਬਲ ਚੋਇਸ ਕੀਤਾ ਤੇ ਆਪਾਂ ਗਏ ਬੈਠ, ਤੇ ਬੇਟੀ ਕਹਿੰਦੀ ਤੇ ਡਿਸਾਈਡ ਕਰੋ ਤੁਸੀਂ ਕੀ ਖਾਣਾ ਆ, ਤੇ ਅਸੀਂ ਦੇਖਦੇ ਹੁਣ ਆਪਾਂ ਕੀ ਖਾਣਾ ਆ। ਤੇ ਬੇਟੀ ਸਾਡੀ ਵੇਟ ਕਰਦੀ, ਕਹਿੰਦੀ ਮੰਮੀ ਪਹਿਲਾਂ ਮੈਨੂੰ ਦੱਸੋਗੇ ਫੇਰ ਬਣੂਗੀ। ਤੇ ਇਹਨੇ ਲੈਤੀ ਆ, ਇਹਨੇ ਲਿਆ ਹੈਗਾ ਆਪਣਾ ਪੈਪਸੀ ਤੇ ਅਸੀਂ ਲਈ ਆ ਚਾਹ। ਆਹ ਦੇਖੋ ਲਈ ਇੱਦਾਂ ਚਾਹ, ਇੱਕ ਕੱਪ ਪਲੇਟ ਮਿਲਿਆ, ਨਾਲ ਸ਼ੂਗਰ ਤੇ ਇੰਨਾ ਕੁ ਹੈਗਾ ਜਿਹੜੀ ਕੱਪੀਆਂ ਜਿਹੀਆਂ, ਤੇ ਇਹਦੇ ਵਿੱਚ ਹੈਗਾ ਦੁੱਧ, ਠੀਕ ਆ। ਤੇ ਆਹ ਨਾਲ ਸ਼ੂਗਰ ਰੱਖਤੀ ਉਹਨਾਂ ਨੇ ਤੇ ਕਹਿੰਦੇ ਪਾ ਲਓ, ਆਪਣੀ ਮਰਜ਼ੀ ਨਾਲ ਬਣਾ ਲਓ। ਤੇ ਉਹ ਕੈਟਲਾਂ ਰੱਖਤੀਆਂ ਤੇ ਇਹ ਕਹਿੰਦੇ ਸ਼ੂਗਰ ਥੋੜ੍ਹੀ ਆ, ਤੇ ਉਹਨੇ ਡੱਬਾ ਹੀ ਲਿਆ ਕੇ ਸਾਡੇ ਮੂਹਰੇ ਰੱਖਤਾ, ਕਹਿੰਦੇ ਲੈ ਪਾ ਲਾ ਜਿੰਨੀ ਪਾਉਣੀ ਆ, ਵੀ ਇੱਕ ਪੁੜੀ ਸਾਡੇ ਕੋਲ ਛੋਟੀ ਥੋੜ੍ਹੀ ਹੋ ਗਈ ਸ਼ੂਗਰ ਦੀ। ਆਹ ਕੈਟਲਾਂ ਜੀ ਦੇਖੋ, ਇਹਨਾਂ ਦਾ ਫੈਸ਼ਨ ਹੈ ਇੱਦਾਂ ਦੀਆਂ ਚੀਜ਼ਾਂ ਦਾ। ਤੇ ਜੇ ਆਪਾਂ ਇਹੋ ਜਿਹੀ ਕੈਟਲ ਅੱਧੀ ਤੇ ਇਹਦੇ 'ਚ ਲਿਆ ਹੋਵੇ ਰੰਗ ਜਿਹਾ, ਤੇ ਆਪਾਂ ਕਹਿ ਦਿੰਦੇ ਜੀ ਇਹ ਕੈਟਲ ਖਰਾਬ ਆ। ਤੇ ਆਹ ਲਓ ਜੀ, ਬਣ ਗਈ ਸਾਡੀ ਚਾਹ। ਤੇ ਹੁਣ ਅਸੀਂ ਇੰਨੀ ਇੰਨੀ ਪਾ ਪਾ ਕੇ ਅਸੀਂ ਕਈ ਵਾਰ ਪੀ ਲੈਣੀ ਹੈ। ਤੇ ਕੈਟਲਾਂ ਹੈਗੀਆਂ ਵੱਡੀਆਂ ਪਾਣੀ ਦੀਆਂ, ਤੇ ਟੀ ਬੈਗ ਉਹਨਾਂ ਦੇ ਵਿੱਚ ਭਰੇ ਹੋਏ। ਤੇ ਸਾਡਾ ਆ ਗਿਆ ਜੀ ਆਹ ਖਾਣਾ। ਇਹ ਵੈਜੀਟੇਰੀਅਨ ਹੁੰਦੇ ਆ, ਅਸੀਂ ਵੈਜੀਟੇਰੀਅਨ ਲੈਂਦੇ ਹਾਂ ਹਮੇਸ਼ਾ ਹੀ। ਤੇ ਹੁਣ ਇਹਦੇ ਵਿੱਚ ਦੇਖੋ ਕੀ ਕੁਛ ਪਾਇਆ, ਕਿੰਨੀਆਂ ਵਰਾਇਟੀਆਂ ਪਾ ਕੇ ਦਿੱਤੀਆਂ। ਇਹ ਹੈਗਾ ਜੀ ਪੈਨਕੇਕ। ਇਹ ਖਾਣਾ ਇੰਨਾ ਵਧੀਆ ਇਹਨਾਂ ਦਾ ਹੁੰਦਾ ਨਾ, ਇਹ 'ਚ ਥੋੜ੍ਹੇ ਜਿਹੇ ਬੀਨਸ ਆ, ਵਿੱਚ ਐਗ, ਵਿੱਚ ਬ੍ਰੈਡ, ਵਿੱਚ ਹੈਸ਼ ਬਰਾਊਨ ਹੈ ਨਾ, ਤੇ ਵਿੱਚ ਅਵੋਕਾਡੋ ਆ। ਇਹ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਮਿਕਸ ਕੀਤੀਆਂ ਹੁੰਦੀਆਂ ਤੇ ਪਲੇਟ ਵੀ ਪੂਰੀ ਭਰ ਕੇ ਦਿੰਦੇ ਵੀ ਕੋਈ ਬੰਦਾ ਜਿਹੜਾ ਖਾਵੇ ਤਾਂ ਭੁੱਖਾ ਨਾ ਜਾਵੇ। ਸਾਡੀਆਂ ਪਲੇਟਾਂ ਵੀ ਬਣ ਕੇ ਆ ਗਈਆਂ ਤੇ ਹੁਣ ਅਸੀਂ ਡਿਸਾਈਡ ਕਰਦੇ ਹਾਂ। ਖਾ ਲਿਆ, ਪੀ ਲਿਆ, ਗੱਲਾਂ ਬਾਤਾਂ ਮਾਰ ਲਈਆਂ। ਅਸੀਂ ਘੰਟੇ ਡੇਢ ਘੰਟਾ ਅਸੀਂ ਬੈਠ ਕੇ ਚੱਲੇ ਹਾਂ ਤੇ ਹੁਣ ਅਸੀਂ ਫਿਰ ਵਾਪਸ ਚੱਲ ਪਏ। ਹੁਣ ਬੇਟੀ ਕਹਿੰਦੀ ਚੱਲ ਆਪਾਂ ਦੂਜੇ ਸਟੋਰਾਂ ਨੂੰ ਚੱਲਦੇ ਹਾਂ, ਥੋੜ੍ਹਾ ਜਿਹਾ ਆਪਾਂ ਗੇੜਾ ਦੇ ਦਈਏ ਇੱਥੇ ਵੀ। ਤੇ ਫਿਰ ਹੁਣ ਆਪਾਂ ਉਹ ਸਟੋਰ 'ਚੋਂ ਨਿਕਲ ਕੇ ਆਪਾਂ ਚੱਲੇ ਹੁਣ ਦੂਸਰੇ ਸਟੋਰਾਂ। ਖਾ ਪੀ ਲਿਆ ਤੇ ਠੰਡ ਵੀ ਕਹਿੰਦੀ ਮੈਂ ਹੋਣਾ ਹੀ ਆ। ਸ਼ੋਪਿੰਗ ਆਪਾਂ ਕਰ ਲਈ ਤੇ ਹੁਣ ਆਪਾਂ ਤੁਰ ਪਏ ਘਰ ਨੂੰ ਤੇ ਪਹੁੰਚ ਗਏ ਘਰੇ। ਦੇਖੋ ਇੱਧਰ ਮੇਰੇ ਬੈਗ ਭਰ ਕੇ ਲਿਆਏ। ਕੋਈ ਬੇਟੀ ਹੋਵੇ ਨਾਲ ਤੇ ਅਸੀਂ ਸ਼ੋਪਿੰਗ ਨਾ ਕਰੀਏ, ਹੋ ਹੀ ਨਹੀਂ ਸਕਦਾ ਕਦੇ, ਹੈ ਨਾ। ਤੇ ਬੈਗ ਭਰ ਲਿਆਂਦੇ ਸ਼ੋਪਿੰਗ ਦੇ ਤੇ ਹੁਣ ਆਪਾਂ ਪਹੁੰਚ ਗਏ ਘਰੇ ਤੇ ਹੁਣ ਲੱਗੀ ਹੈ ਚਾਹ ਪਾਣੀ ਪੀਵਾਂਗੇ। ਵੈਸੇ ਅਸੀਂ ਰੱਜ ਕੇ ਅਸੀਂ ਉੱਥੋਂ ਖਾਣੇ ਤੋਂ ਆਏ ਹਾਂ ਤੇ ਉਹ ਤੋਂ ਬਾਅਦ ਵੀ ਅਸੀਂ ਗੇੜੇ ਗੂੜੇ ਕੱਢ ਕੇ ਆਏ ਹਾਂ।
ਤੇ ਬੇਟੀ ਕਹਿੰਦੀ, ਮੰਮੀ ਚੱਲ ਤੇਰਾ ਇੰਜੋਏ ਹੋ ਗਿਆ ਡੇ। ਤੇ ਹੁਣ ਆਹ ਸਾਡਾ ਬੈਠਾ ਜੀ ਗੁੱਸੇ ਹੋਇਆ ਥੋੜ੍ਹਾ ਜਿਹਾ, ਕਹਿੰਦਾ ਮੈਂ ਵੀ ਗੁੱਸੇ ਹੋਇਆ ਤੇ ਤੁਸੀਂ ਅਰਲੀ ਦੇ ਗਏ ਹੋ ਤੇ ਕਿੱਥੇ ਸੀ ਤੇ ਮੈਨੂੰ ਕੁਛ ਖਾਣਾ ਪੀਣਾ ਸੀ, ਪੂਰਾ ਇੱਦਾਂ ਦੇ ਕੇ ਜਾਂਦੇ ਹਾਂ। ਪਰ ਇਹ ਲਾਈਕ ਕਰਦਾ ਕਿ ਇਹਨੂੰ ਪਲੇਟ 'ਚ ਪਾ ਕੇ ਤੇ ਬਾਹਰ ਬੈਠ ਕੇ ਖਾਵੇ ਸਾਡੇ ਨਾਲ। ਹੁਣ ਆ ਗਏ ਜੀ ਆਪਾਂ ਕਿਚਨ 'ਚ, ਆਪਾਂ ਫਿਰ ਤੁਰ ਕੇ ਆ ਗਏ ਤੇ ਹੁਣ ਕਿਚਨ ਦੇ ਵਿੱਚ ਆ ਗਈ ਆਪਣੀ ਬਾਰੀ। ਤੇ ਹੁਣ ਬੇਟੀ ਕਹਿੰਦੀ, ਮੰਮੀ ਇੰਨਾ ਘੁਮਾ ਫਿਰਾ ਕੇ ਲਿਆਈ ਤੇ ਹੁਣ ਮੈਨੂੰ ਚਾਹੀਦਾ ਮਿੱਠਾ, ਤੇ ਮਿੱਠੇ ਦੇ ਵਿੱਚ ਤੂੰ ਮੈਨੂੰ ਕੀ ਬਣਾ ਕੇ ਦੇਂਗੀ? ਤੇ ਕਦੇ ਕੁਛ ਕਦੇ ਕੁਛ, ਇਹ ਵੀ ਮਿੱਠੇ ਦੀ ਸ਼ੌਕੀਨ ਆ। ਤੇ ਫਿਰ ਮੈਂ ਸੋਚਿਆ ਚੱਲ ਅੱਜ ਤੈਨੂੰ ਬੇਸਣ ਦੇ ਆਪਾਂ ਲੱਡੂ ਬਣਾਉਂਦੇ ਹਾਂ। ਇੰਨੇ ਸੌਖੇ ਬੇਸਣ ਦੇ ਲੱਡੂ ਮੈਂ ਬਣਾਉਣ ਲੱਗੀ ਹਾਂ ਤੇ ਇੰਨੇ ਈਜ਼ੀ ਆ, ਜੇ ਤੁਹਾਡੇ ਘਰੇ ਪ੍ਰਾਹੁਣੇ ਵੀ ਆਉਣੇ ਆ ਤਾਂ 15-20 ਮਿੰਟਾਂ 'ਚ ਵਧੀਆ ਬੇਸਣ ਦੇ ਲੱਡੂ ਬਣਦੇ ਆ। ਤਿੰਨ ਚੀਜ਼ਾਂ ਚਾਹੀਦੀਆਂ, ਆਪਾਂ ਕੁਛ ਨਹੀਂ ਵੱਧ ਪਾਇਆ ਤੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੀ ਆ। ਤੇ ਬੇਸਣ ਇੰਨਾ ਵਧੀਆ ਲੱਡੂ ਬਣਦੇ ਆ, ਬਹੁਤ ਸਵਾਦ। ਅੱਧੀ ਪੌਣੀ ਕੌਲੀ ਆਪਾਂ ਲਿੱਤੀ ਆ ਘਿਓ ਦੀ ਤੇ ਇਹਦੇ ਵਿੱਚ ਇੱਕ ਕੌਲੀ ਮੈਂ ਬੇਸਣ ਦੀ ਪਾਈ ਆ, ਇੱਕ ਕੌਲੀ ਬੇਸਣ ਦੀ ਪਾਈ ਹੈ, ਠੀਕ ਹੈ। ਅੱਧੀ ਤੇ ਪੌਣੀ ਤੁਸੀਂ ਘਿਓ ਦੀ ਪਾ ਸਕਦੇ ਹੋ, ਜ਼ਿਆਦਾ ਤਾਂ ਨਹੀਂ ਪੈਂਦਾ ਆਪਾਂ ਪਾਇਆ। ਬਸ ਹੁਣ ਇਹਨੂੰ ਹੌਲੀ ਹੌਲੀ ਕੜਛੀ ਫੇਰੀ ਚੱਲੋ, ਫੇਰੀ ਚੱਲੋ, ਫੇਰੀ ਚੱਲੋ, ਹਿਲਾਈ ਚੱਲੋ ਇਹਨਾਂ ਨੂੰ, ਹੈ ਨਾ। ਤੇ ਆਪਾਂ ਹੁਣ ਓਨਾ ਚਿਰ ਇਹਨੂੰ ਹਿਲਾਈ ਜਾਣਾ, ਹਿਲਾਈ ਜਾਣਾ, ਜਿੰਨਾ ਚਿਰ ਇਹ ਚੰਗੀ ਤਰ੍ਹਾਂ ਬੇਸਣ ਭੁੱਜਦਾ ਨਹੀਂ। ਜੇ ਭੁੱਜਣ ਦਾ ਵੀ ਨਹੀਂ ਕੋਈ ਆਈਡੀਆ ਤਾਂ ਹੈਗਾ ਤਾਂ ਇਹਨੂੰ ਪਾਣੀ ਦੇ ਵਿੱਚ ਆਪਾਂ ਸੁੱਟ ਕੇ ਦੇਖ ਸਕਦੇ ਹਾਂ ਤੇ ਫਿਰ ਇਹ ਵਧੀਆ ਭੁੱਜ ਜਾਂਦਾ। ਜਦੋਂ ਆਪਣਾ ਬੇਸਣ ਭੁੱਜ ਗਿਆ, ਬਸ ਉਹਦੇ ਵਿੱਚ ਆਪਾਂ ਪਾਈ ਆ ਸ਼ੂਗਰ ਤੇ ਮਿਕਸ ਕਰਤੀ ਆ, ਕੋਈ ਹੋਰ ਚੀਜ਼ ਤੀਜੀ ਐਕਸਟਰਾ ਨਹੀਂ ਪਾਈ। ਨਟ ਕੁੜੀ ਕਹਿੰਦੀ ਮੈਂ ਪਾਉਣੇ ਨਹੀਂ। ਬਸ ਆਹ ਦੇਖ ਲਓ, ਹੁਣ ਇਹਦੇ ਵਿੱਚ ਮੈਂ ਥੱਲੇ ਲਾ ਕੇ ਮਾੜਾ ਜਿਹਾ ਇਹਨੂੰ ਠੰਡਾ ਕਰਕੇ ਪਾਈ ਸ਼ੂਗਰ ਮਿਕਸ ਕਰਤੀ ਆ। ਤੇ ਸੌਰੀ, ਸ਼ੂਗਰ ਮੈਂ ਦਿਖਾਈ ਨਹੀਂ ਵੈਸੇ, ਮੈਂ ਪਾ ਕੇ ਹੁਣ ਇੱਦਾਂ ਥੱਲੇ ਲਾ ਕੇ ਪਾਈ ਆ, ਠੰਡਾ ਮਾੜਾ ਜਿਹਾ ਠੰਡਾ ਕਰਕੇ। ਤੇ ਹੁਣ ਇਹ ਪਿੰਨੀਆਂ ਅਸੀਂ ਵੱਟਣ ਲੱਗੀਆਂ, ਬੇਟੀ ਮੇਰੇ ਨਾਲ ਲੱਗੀ, ਕਹਿੰਦੀ ਮੰਮੀ ਮੈਂ ਵੀ ਲੱਗਦੀ ਹਾਂ ਤੇਰੇ ਨਾਲ। ਇਹਨੂੰ ਵੀ ਬਹੁਤ ਸ਼ੌਂਕ ਹੈ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਸਿੱਖਣ ਦਾ। ਤੇ ਇਹਨੂੰ 20 ਮਿੰਟ ਤੋਂ ਵੀ ਬਹੁਤ ਘੱਟ ਲੱਗਦਾ ਤੇ ਮਿੰਟਾਂ 'ਚ ਬਸ ਇਕੱਲਾ ਬੇਸਣ ਹੀ ਭੁੰਨਣਾ ਹੁੰਦਾ, ਆਪਾਂ ਇਹੀ ਕਹਿ ਸਕਦੇ ਹਾਂ। ਬਸ ਸ਼ੂਗਰ ਪਾਓ ਥੋੜ੍ਹੀ ਜਿਹੀ ਠੰਡੀ ਕਰਕੇ, ਨਾ ਚਾਹਣੀ ਬਣਾਉਣੀ ਹੈ, ਕੁਛ ਨਹੀਂ ਕਰਨਾ, ਬਸ ਸਿੱਧੀ। ਤੇ ਆਹ ਦੇਖ ਲਓ ਸਾਡੀਆਂ ਪਿੰਨੀਆਂ ਕਿੰਨੀਆਂ ਸੋਹਣੀਆਂ ਵੱਟ ਹੁੰਦੀਆਂ ਆ। ਤੇ ਘਿਓ ਆ, ਬੇਸਣ ਆ ਤੇ ਇਹਦੇ ਵਿੱਚ ਆਪਾਂ ਖੰਡ ਪਾਈ ਆ। ਬਸ ਖੰਡ ਪਾ ਠੰਡੀ ਕਰਕੇ, ਥੋੜ੍ਹਾ ਜਿਹਾ ਬੇਸਣ ਠੰਡਾ ਕਰਕੇ ਪਾਈ ਆ, ਗਰਮ ਤੇ ਨਹੀਂ ਮੈਂ ਪਾਈ। ਤੇ ਹੁਣ ਇਹਨੂੰ ਚਾਹੀਦਾ ਸੀ ਮਿੱਠਾ ਖਾਣ ਨੂੰ, ਤੇ ਅੱਜ ਮੈਂ ਕਿਹਾ ਖੀਰ ਤਾਂ ਅੱਗੇ ਬਣਾਈ ਸੀ ਤੇ ਤੂੰ ਰਹਿਣ ਦੇ, ਫਿਰ ਆਪਾਂ ਬੇਸਣ ਹੀ ਬਣਾਉਂਦੇ ਹਾਂ। ਫਿਰ ਅਸੀਂ ਬਣਾਇਆ ਇਹ ਬੇਸਣ। ਬੜੀਆਂ ਸੋਹਣੀਆਂ ਇਹਦੀਆਂ ਗੋਲ ਗੋਲ ਵੱਟਦੀ ਆ ਇਹ। ਮੈਨੂੰ ਕਹਿੰਦੀ ਤੇਰੀਆਂ ਪੂਰੀਆਂ ਤੂੰ ਗੋਲ ਨਹੀਂ ਬਣਾਉਂਦੀ, ਮੈਂ ਗੋਲ ਬਣਾਉਂਦੀ ਹਾਂ। ਤੇ ਮਾਂ ਧੀ ਨੇ ਅਸੀਂ ਸਾਰਾ ਦਿਨ ਅੱਜ ਇੰਜੋਏ ਕੀਤਾ। ਤੇ ਹੁਣ ਦੇਖ ਲਓ, ਮੈਨੂੰ ਕਹਿੰਦੀ ਤੈਨੂੰ ਗੋਲ ਨਹੀਂ ਬਣਾਉਣੀਆਂ, ਮੇਰੇ ਵਾਂਗ ਜ਼ਿਆਦਾ ਟਾਈਡੀ ਆ। ਤੇ ਹੁਣ ਅਸੀਂ ਇਹਨਾਂ ਦਾ ਬਣਾ ਕੇ ਫਿਰ ਬਣਾਵਾਂਗੇ ਚਾਹ ਦਾ ਕੱਪ ਤੇ ਬਸ। ਤੇ ਫਿਰ ਅਸੀਂ ਵਿਹਲੇ ਹਾਂ ਸਾਰਾ ਦਿਨ, ਜਿੰਨ ਚਿਰ ਅਸੀਂ ਸ਼ਾਮ ਨੂੰ ਕੰਮ ਤੋਂ ਵਾਪਸ ਨਹੀਂ ਆਉਂਦੇ। ਮੈਂ ਤਾਂ ਕੰਮ 'ਤੇ ਜਾਣਾ ਨਹੀਂ, ਪਰ ਇਹ ਗਿਆ ਹੋਇਆ ਚਲਿਆ ਗਿਆ।
ਤੇ ਫਿਰ ਅਸੀਂ ਦੇਖਦੇ ਹਾਂ ਇਹਨਾਂ ਨੂੰ ਠੰਡੀਆਂ ਹੋ ਕੇ ਕਿੰਨੀਆਂ ਕੁ ਸਵਾਦ ਲੱਗਦੀਆਂ। ਤੇ ਕੱਲ੍ਹ ਨੂੰ ਅਸੀਂ ਜਾਣਾ ਕਿਸੇ ਹੋਰ ਦੇ ਘਰ, ਤੇ ਹੋ ਸਕਦਾ ਇੱਕ ਡੱਬਾ ਅਸੀਂ ਉਹਨਾਂ ਲਈ ਵੀ ਬਣਾ ਕੇ ਇਹਨਾਂ ਦਾ ਲੈ ਜਾਈਏ। ਤੇ ਇਹ ਇੰਜੋਏ ਹੁੰਦਾ ਖਾਣਾ ਤਾਂ ਅਸੀਂ ਜਿਹੜਾ ਮਾੜਾ ਮੋਟਾ ਖਾਣਾ ਹੁੰਦਾ ਇਹ ਉਹੀ ਹੈ, ਪਰ ਬੇਟੀ ਨੂੰ ਸ਼ੌਂਕ ਹੁੰਦਾ ਕਿ ਕੋਈ ਨਾ ਕੋਈ ਕੁਛ ਨਾ ਕੁਛ ਘਰੇ ਬਣਾਓ, ਮਿੱਠਾ ਬਣਾਓ, ਤੇ ਮੈਂ ਵੀ ਦੇਖਦੀ ਹਾਂ ਤੇ ਆਪਾਂ ਬਣਾ ਕੇ ਖਾਈਏ। ਪਲੀਜ਼ ਜੇ ਮੇਰਾ ਚੈਨਲ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਲਓ, ਤੇ ਹੋਪ ਤੁਸੀਂ ਇੰਜੋਏ ਕਰਦੇ ਹੋਵੋਗੇ ਇਹ ਵੀਡੀਓ ਦੇ ਨਾਲ। ਦੇਖੋ ਕਿੰਨਾ ਸੋਹਣਾ ਬੇਸਣ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ, ਜਿਹੜਾ ਈਜ਼ੀ ਤੇ ਬਹੁਤ ਹੀ ਈਜ਼ੀ ਜਿਹਨੂੰ ਕਹਦੇ ਬਣਦਾ ਆ। ਕੁਛ ਨਹੀਂ ਕਰਨਾ, ਇਕੱਲਾ ਬੇਸਣ ਭੁੰਨਣਾ। ਜੇ ਤੁਹਾਨੂੰ ਲੱਗਦਾ ਬੇਸਣ ਦਾ ਨਹੀਂ ਪਤਾ ਲੱਗਦਾ, ਠੰਡੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਬੇਸਣ ਸੁੱਟ ਦਿਓ। ਜੇ ਤਾਂ ਥੱਲੇ ਬਹਿ ਗਿਆ ਤਾਂ ਬੇਸਣ ਇਹ ਤਾਂ ਮਤਲਬ ਭੁੱਜ ਗਿਆ, ਜੇ ਉੱਤੇ ਤਰ ਗਿਆ ਜਾਂ ਖਿੱਲਰ ਗਿਆ ਤਾਂ ਇਹਦਾ ਮਤਲਬ ਹਜੇ ਕੱਚਾ। ਘੱਟੋ ਘੱਟ ਇਹਨੂੰ 10 ਮਿੰਟ ਲੱਗ ਜਾਂਦੇ ਬੇਸਣ ਭੁੱਜਦੇ ਨੂੰ। ਤੇ ਇੱਕ ਕੌਲੀ ਬੇਸਣ ਦੀ ਹੈ ਤਾਂ ਤੁਸੀਂ ਅੱਧੀ ਤੋਂ ਪੌਣੀ ਕੌਲੀ ਦੇ ਵਿੱਚ ਘਿਓ ਪਾ ਸਕਦੇ ਆ ਤੇ ਇੰਨੀ ਕੁ ਸ਼ੂਗਰ ਪਾਉਣੀ ਹੁੰਦੀ ਆ। ਜੇ ਤੁਹਾਨੂੰ ਲੱਗਦਾ ਤੁਸੀਂ ਜ਼ਿਆਦਾ ਮਿੱਠਾ ਕਰਨਾ ਤਾਂ ਫਿਰ ਭੋਰਾ ਕੁ ਵਧਾ ਸਕਦੇ ਆ, ਨਹੀਂ ਤਾਂ ਪੌਣੀ ਕੌਲੀ ਤੁਹਾਡੇ ਲਈ ਮਿੱਠਾ ਬਹੁਤ ਹੋ ਜਾਂਦਾ, ਜਿਹੜਾ ਤੁਸੀਂ ਭਾਂਡਾ ਮਿਣਿਆ ਉਸੇ ਹਿਸਾਬ ਨਾਲ। ਤੇ ਬਹੁਤ ਇੰਜੋਏ, ਨਾਲੇ 20 ਮਿੰਟ ਲੱਗਦੇ ਨੇ ਇਹਨੂੰ ਬਣਨ ਨੂੰ। ਤੇ ਜਦੋਂ ਵੀ ਤੁਹਾਡੇ ਆਇਆ ਗਿਆ ਹੋਇਆ ਤੇ ਤੁਸੀਂ ਇਹ ਬਣਾਉਣੀਆਂ ਆ ਤੇ ਟਰਾਈ ਕਰਕੇ ਦੇਖਿਓ, ਤੁਸੀਂ ਇਹ ਘਰੇ ਬਣਾਓ, ਨਾਲੇ ਤਾਂ ਘਰੇ ਚੀਜ਼ ਬਣੀ ਉਹਦੀ ਬਰਕਤ ਕਿੰਨੀ ਆ, ਤੇ ਨਾਲੇ ਤੁਸੀਂ ਇੰਜੋਏ ਕਰਦੇ ਆ, ਤੇ ਨਾਲੇ ਤੁਹਾਨੂੰ ਖਾਣ ਤੇ ਟੇਸਟ ਦਾ ਪਤਾ, ਤੁਹਾਨੂੰ ਪਤਾ ਕੀ ਹੁੰਦਾ। ਜੇ ਤੁਸੀਂ ਲਾਈਕ ਕਰਦੇ ਹੋ ਤਾਂ ਤੁਸੀਂ ਇਹਦੇ ਵਿੱਚ ਪਾ ਲਓ ਨਟ, ਤੇ ਪਰ ਅਸੀਂ ਨਟ ਨਹੀਂ ਪਾਇਆ, ਅਸੀਂ ਪਲੇਨ ਹੀ ਬਣਾਇਆ, ਕਿਉਂਕਿ ਨਟ ਵਾਲੀਆਂ ਮੈਂ ਲਾਸਟ ਵੀਕ ਬਣਾਈਆਂ ਸੀ ਪਿੰਨੀਆਂ, ਇਸ ਕਰਕੇ ਅੱਜ ਮੈਂ ਨਟ ਨਹੀਂ ਪਾਏ, ਇਕੱਲਾ ਬੇਸਣ ਪਾਇਆ। ਤੁਸੀਂ ਵੀ ਇੰਜੋਏ ਕਰੋ। ਦੇਖੋ ਜੀ ਅਸੀਂ ਬਣਾ ਕੇ, ਹੁਣ ਮੇਰੀ ਬੇਟੀ ਕਹਿੰਦੀ ਉਹਦੇ ਹੱਥ ਲਾਲ ਲਾਲ ਹੋ ਗਏ, ਤੱਤਾ ਸੀਗਾ। ਤੇ ਤੁਸੀਂ ਵੀ ਹੁਣ ਪਿੰਨੀਆਂ ਨੂੰ ਖਾਓ ਤੇ ਮੈਂ ਵੀ ਚਾਹ ਦਾ ਕੱਪ ਬਣਾਵਾਂ ਤੇ ਪਿੰਨੀਆਂ ਖਾਈਏ। ਤੇ ਹੋਪ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਕਰੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Next video.